ਹਾਂਜੀ, ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਤੁਹਾਡੇ ਘਰ ਬਜ਼ੁਰਗ ਆਏ ਨੇ, ਕੀ ਨਾਮ ਹੈ ਉਹਨਾਂ ਦਾ, ਕਿੱਦਾਂ ਸੰਪਰਕ ਚ ਆਏ ਤੁਹਾਡੇ?
ਵੇਖੋ ਜੀ, ਇਹ ਤੇ ਸਤਿਗੁਰ ਦੇ ਕਾਰਜ ਨੇ, ਸਾਡਾ ਤੁਹਾਡਾ ਤੇ ਬਹਾਨਾ ਹੀ ਬਣਦਾ। ਇਹਨਾਂ ਦੇ ਕਰਮਾਂ 'ਚ ਅੰਦਾਣਾ ਸੀ ਇਸ ਪਿੰਡ ਦਾ, ਦੁਬਾਰਾ ਇਹਨਾਂ ਨੇ ਆਉਣਾ ਸੀ ਤੇ ਪ੍ਰਮਾਤਮਾ ਵਾਹਿਗੁਰੂ ਨੇ ਉਹ ਸਬੱਬ ਬਣਾਇਆ। ਇਹਨਾਂ ਦਾ ਅਸਲ 'ਚ ਇੱਥੇ ਆਉਣ ਦਾ ਸਬੱਬ ਇਸ ਤਰੀਕੇ ਨਾਲ ਬਣਿਆ ਕਿ ਅੱਜ ਤੋਂ ਕਾਫੀ ਅਰਸਾ ਪਹਿਲਾਂ, ਕਰੀਬ ਕਰੀਬ ਕੋਈ ਪੰਦਰਾਂ ਕੁ ਸਾਲ ਪਹਿਲਾਂ, ਅਹ ਮੇਰੇ ਛੋਟੇ ਭਾਈ ਸਾਹਿਬ ਨੇ, ਅੱਜ ਨੰਬਰਦਾਰ ਆ ਪਿੰਡ ਦੇ, ਉਹ ਗਏ ਨਨਕਾਣਾ ਸਾਹਿਬ ਜਥੇ ਦੇ ਨਾਲ। ਆਪਣੇ ਤੋਂ ਜਦੋਂ ਜਿੰਨੇ ਵੀ ਆਪਣੇ ਹਿੰਦੂ ਸਿੱਖ ਜਥਿਆਂ ਦੇ ਨਾਲ ਜਾਂਦੇ ਆ ਉਧਰ ਦਰਸ਼ਨਾਂ ਨੂੰ, ਤੇ ਜਿਹੜੇ ਇੱਧਰ ਉੱਠ ਕੇ ਉਧਰ ਗਏ ਆ ਮੁਸਲਮਾਨ ਭਾਈਚਾਰਾ ਆਪਣਾ, ਉਹਨਾਂ ਨੂੰ ਉਹ ਆਦਤ ਆ ਬਜ਼ੁਰਗਾਂ ਨੂੰ, ਜਾਂ ਜਿਹੜੇ ਆਦਤ ਨਹੀਂ, ਇੱਕ ਰੀਝ ਆ, ਰੀਝ ਕਹਿ ਸਕਦੇ ਆ, ਉਹ ਆ ਕੇ ਪੁੱਛਦੇ ਰਹਿੰਦੇ ਆ ਵੀ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਆਏ ਹੋ। ਇਸੇ ਤਰੀਕੇ ਨਾਲ ਹੀ ਹੋਇਆ, ਇਹਨਾਂ ਦੇ ਕੋਈ ਸੱਜਣ ਮੇਰੇ ਭਰਾ ਨੂੰ ਮਿਲੇ ਵੀ ਤੁਸੀਂ ਕਿੱਥੋਂ, ਕਿਹੜੇ ਜ਼ਿਲ੍ਹੇ ਤੋਂ ਆਏ ਹੋ? ਉਹਨੇ ਦੱਸਿਆ ਕਿ ਅਸੀਂ ਗੁਰਦਾਸਪੁਰ ਤੋਂ ਆਏ ਹਾਂ। ਕਿਹੜਾ ਪਿੰਡ? ਤਹਿਸੀਲ ਬਟਾਲਾ ਜੀ। ਇਹਨਾਂ ਕਿਹਾ ਕਿਹੜਾ ਪਿੰਡ? ਮਚਰਾਵਾਂ। ਜਦੋਂ ਮਚਰਾਵਾਂ ਇਹਨਾਂ ਦੇ ਕੰਨੀ ਪਿਆ ਤੇ ਇਹਨਾਂ ਨੂੰ ਇੰਜ ਲੱਗਾ ਵੀ ਜਿੱਦਾਂ ਵੀ ਅਸੀਂ ਪਹੁੰਚ ਹੋ ਗਈ ਨਾ, ਜਿੱਦਾਂ ਇੱਕ ਖਿੱਚ ਜੀ ਪਈ। ਚਲੋ ਉਹਨਾਂ ਦੇ ਨਾਲ ਇਹਨਾਂ ਦਾ ਥੋੜਾ ਥੋੜਾ ਰਾਬਤਾ, ਗੱਲਬਾਤ ਹੁੰਦੀ ਰਹੀ। ਇਹ ਨਾ ਬਜ਼ੁਰਗ, ਇੱਕ ਦੋ ਬਜ਼ੁਰਗ ਹੋਰ ਵੀ ਇੰਨੀ ਕੁ ਉਮਰ ਦੇ ਆ, ਉਹ ਕਹਿਣ ਲੱਗੇ ਵੀ ਸਾਨੂੰ ਨਾ ਕਿਸੇ ਤਰੀਕੇ ਨਾਲ ਸਾਡਾ ਪਿੰਡ ਵਿਖਾਓ।
ਮੈਂ ਤੇ ਪਿੱਛੋਂ ਨਹੀਂ ਹਟਿਆ ਮੈਂ।
ਤੇ ਉਹ ਉਹਨਾਂ ਦੇ ਪਿੰਡ ਵੇਖਣ ਦੇ ਦਰਮਿਆਨ ਵਿੱਚ ਇੱਕ ਦੋ ਤੇ ਰੱਬ ਨੂੰ ਪਿਆਰੇ ਹੋ ਗਏ, ਤੇ ਇਹ ਕੁਦਰਤੀ ਮਤਲਬ ਹਰੀ ਕਾਇਮ ਆ। ਤੇ ਉਹ ਫਿਰ ਹੁਣ ਤੁਹਾਨੂੰ ਪਤਾ ਹੀ ਜਿਵੇਂ ਆਪਣੀ ਭਾਰਤ ਸਰਕਾਰ ਨੇ ਕਿਹਾ ਵੀ ਜਿਹੜੇ ਲੋਕ ਖਾਸ ਕਰਕੇ ਇੱਧਰੋਂ ਬੰਦੇ ਬੱਚੇ ਜਿਨ੍ਹਾਂ ਦਾ ਜਨਮ ਸੀ ਉੱਠ ਕੇ ਗਏ ਆ, ਉਹਨਾਂ ਨੂੰ ਪਿੰਡ ਵੇਖਣ ਦਾ ਲਈ ਵੀਜ਼ਾ ਦਿੱਤਾ ਜਾਵੇ। ਤੇ ਇਹਨਾਂ ਦੀ ਆਪਾਂ ਟਰਾਈ ਕੀਤੀ, ਪਿਛਲੇ ਸਾਲ ਕੀਤੀ ਸੀ, ਉਦੋਂ ਕਿਸੇ ਕਾਰਨ ਵੀਜ਼ਾ ਨਹੀਂ ਮਿਲਿਆ। ਇਸ ਵਾਰੀ ਫਿਰ ਇਹਨਾਂ ਨੂੰ ਵੀਜ਼ਾ ਮਿਲ ਗਿਆ। ਸੋ ਵੀਜ਼ਾ ਮਿਲਣ ਦੇ ਨਾਲ ਵਾਹਗਾ ਬਾਰਡਰ ਕ੍ਰਾਸ ਕਰਕੇ ਅੱਜ ਇਹਨਾਂ ਨੂੰ ਤੁਹਾਡੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ।
ਮੈਂ ਮੈਂ ਪ੍ਰਸ਼ਾਦ
ਅੱਛਾ ਜੀ, ਇੱਥੇ ਜਦੋਂ ਰਹਿੰਦੇ ਸੀ ਕਿੰਨੇ ਜਣੇ ਰਹਿੰਦੇ ਸੀ ਤੇ ਕਦੋਂ ਗਏ ਫਿਰ ਪਾਕਿਸਤਾਨ?
ਉਹ ਵਿੱਚ ਬੜਾ ਹੋ ਗਿਆ, ਅੱਜ ਦੀਆਂ ਗੱਲਾਂ।
ਹਾਂ
ਹਾਂ, ਉਹ ਜੰਮ ਕੇ ਲੋਕ ਬੁੱਢੇ ਹੋ ਗਏ।
ਹਾਂ
ਸੰਤਾਲੀ ਚ ਜਾਣੀ ਗਏ ਸੀ।
ਹਾਂ
ਹੂੰ।
ਹਾਂ,
ਤੇ ਅੱਜ ਵਾਪਸ ਪਿੰਡ ਆਏ ਹੋ, ਕਿੰਨੇ ਸਾਲਾਂ ਬਾਅਦ ਆਏ ਤੇ ਕਿੱਦਾਂ ਦਾ ਲੱਗਦਾ ਪਿਆ?
ਸੱਤਰ ਅੱਸੀ ਸਾਲ ਤੋਂ ਬਾਅਦ ਆਇਆ ਮੈਂ।
ਹਾਂ
ਹਾਂ, ਇੱਕ ਵਾਰ ਮੈਂ ਚਾਰਾ ਕੀਤਾ, ਮੈਂ ਬਟਾਲੇ ਮੁੜ ਗਿਆ।
ਹੂੰ ਹੂੰ
ਪਾਸਪੋਰਟ ਮੇਰੇ ਕੋਲ ਕੋਈ ਨਹੀਂ ਸੀ। ਬਟਾਲੇ ਮੈਂ ਮੁੜ ਗਿਆ, ਬਟਾਲੇ ਮੈਂ ਖਰਾਬ ਬੜਾ ਹੋਇਆ। ਬੜਾ ਜੀ ਅੱਲਾ ਦੀ ਬੜੀ ਕਰਮ ਨਵਾਜ਼ੀ ਹੋ ਗਈ ਆ, ਤੇ ਲਿਹਾਜ਼ ਹੋ ਗਿਆ।
ਹੂੰ ਹਾਂ
ਹਾਂ, ਥੋੜੀ ਜਿਹੀ ਗੱਲ ਨਹੀਂ ਹੈ।
ਹਾਂ
ਹਾਂ, ਤੇ ਬੱਚਾ ਉਹ ਸੌ ਸਾਲ ਬਾਅਦ ਆਉਂਦਾ ਉੱਥੇ।
ਹੂੰ
ਹਾਂ, ਤੇ ਭੁੱਲਦਾ ਨਹੀਂ ਉਹ। ਤੇ ਅਸੀਂ ਜੇ ਵੇਖੋ ਨਾ, ਸਾਨੂੰ ਅੱਲਾ ਨੇ ਹਿੰਮਤ ਦਿੱਤੀ, ਅਸੀਂ ਪਹੁੰਚ ਗਏ। ਨੁਕਸਾਨ ਨਹੀਂ ਇੱਥੇ ਹੋਇਆ ਸਾਡਾ ਕਿਸੇ ਦਾ। ਦਾਣੇ ਜਿਹੜੇ ਸੀ ਨਾ, ਉਹ ਰਾਜਾ ਕਿਸ਼ਨ ਕੋਟੀਆ, ਉਹਨੇ ਇੱਕ ਗੱਡਾ ਦਾਣਿਆਂ ਦਾ ਇੱਕ ਦੋ ਦੋ ਰੁਪਈਆਂ ਚ ਲਿਆ।
ਸੰਤ ਉਸ ਵੇਲੇ?
ਹਾਂ, ਤੇ ਅਸੀਂ ਨਹੀਂ ਜਾਣਾ, ਤੇ ਦਾਣੇ ਜਿਹੜੇ ਤੁਹਾਡੇ ਕੰਮ ਆ ਜਾਣ। ਗੱਡੇ ਲੱਦ ਕੇ ਚਾਲੀ ਚਾਲੀ ਬੋਰੀਆਂ ਲੱਦੀਆਂ, ਦੋ ਰੁਪਈਏ ਸਾਨੂੰ ਦਿੱਤੇ।
ਓਏ ਹੋਏ ਹੋਏ।
ਹੈਂ, ਤੇ ਉਹ ਬਾਗਸ ਹੋ ਗਿਆ। ਪਾਕਿਸਤਾਨ ਦਾ ਚੰਗਾ ਹੈ।
ਹਾਂ।
ਤੇ ਆਹ ਗੱਲ ਨਹੀਂ ਲੱਭਣੀ।
ਹੂੰ।
ਇਹ ਹੈ ਜੱਦੀ ਸਾਡਾ ਜੰਮਣ ਤੋਂ।
ਇਹ ਤਾਂ ਹੈ।
ਇਹ ਬਹੁਤ ਪਿਆਰਾ ਲੱਗਦਾ। ਅੱਲਾ ਦੀ ਰਹਿਮਤ ਹੈ ਜੀ, ਬਹੁਤ। ਹਾਂ, ਇਹ ਐਸਾ ਟਾਈਮ ਆਇਆ ਤੇ ਮੈਂ ਅਦਨਾ ਜਿਹਾ ਬੰਦਾ ਤੇ ਮੈਨੂੰ ਸਲਾਮੀਆਂ ਹੋਣ ਡਈਆਂ।
ਬਿਲਕੁਲ।
ਹੈਂ।
ਇਹ ਰੱਬ ਦੀ ਮਿਹਰ ਹੈ ਜੀ।
ਹਾਂ, ਤੇ ਬਾਬਾ ਦਿਲ ਜਿਹੜਾ ਨਾ ਸਾਫ਼ ਰੱਖੋ। ਹਾਂ, ਤੇ ਅੱਲਾ ਪਾਕ ਸਾਰੇ ਕੰਮ ਦਿਖਾ ਲੈਂਦਾ। ਹਾਂ।